ਕਾਤੀ ਬੰਦੇ ਪਏ ਆ ਜੀ ਆਣ ਕੇ ਇਹਨਾਂ ਨੂੰ ਭਈਆਂ ਨੂੰ ਮੇਰਿਆਂ ਨੂੰ ਮੈਂ ਬਾਹਰ ਸੀ ਹੰ ਵਿਚ ਲਤੇ ਫੋਨ 1500 ਰੁਪਏ ਤੋਂ ਬਰਾ ਤੇ ਮੈਂ ਗੋ ਮਨਾਲੀ ਘੁੰਮਣਾ ਜਾਣਾ ਐ ਫੋਨ ਲੇ ਲੇ ਮੇਰੇ ਪੈਸੇ ਲੋਟ ਹੈ ਆ 15 ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ ਭਈ ਨੇ ਫੋਨ ਦੇ ਦਿੱਤਾ ਕਿਹਾ ਜੀ ਮੇਰੇ 1500 ਰੁਪਏ ਤੀ ਦੇ ਦਿਓ ਤੇ ਆਪਣਾ ਫੋਨ ਲੈ ਲਓ ਤੇ ਜਦੋਂ ਇਹਨੇ ਫੋਨ ਦੇ ਦਿੱਤਾ ਨੇ 1500 ਮੰਗੇ ਆ ਉਹਨਾਂ ਨੇ ਇਹਨੂੰ ਫਟਣਾ ਚਾਲੂ ਕਰਤਾ ਆ ਉਹ ਲੱਕੜ ਕਾ ਪੜਤਾ ਹੂ ਦੰਡੋ ਤੁਸੀਂ ਦੰਤ ਪਰਤਲਾ ਕਰਤਾ ਉਸ ਤੋਂ ਮਾਰੇ ਹਨ ਉਹ ਬੰਦੇ ਇੱਥੇ ਸਮਾਸ਼ ਨਹੀਂ ਦੇਖ ਰਹੇ ਆ ਗੰਦ ਪਾਇਆ ਉਹਨਾਂ ਨੇ ਪੂਰੇ ਮੱਲੇ 'ਚ ਆਪ ਕੋ ਦੋ ਤਿੰਨ ਦਿਨ ਪਹਿਲਾਂ ਵੀ ਉਹਨਾਂ ਨੇ ਟਾ-ਟਾ ਚਲਾਈਆਂ ਆ ਕੀ ਬਾਤ ਹੋਈ ਉਹ ਕੱਲ ਬੰਦੇ ਆਏ تھے ਫੋਨ ਲੈ ਕੇ ਫੋਨ ਵੇਚ ਰਹੇ تھے ਫੋਨ 15 ਸੰਧੇ ਤੋਂ ਪਰਤ ਇਹਨਾਂ ਨੂੰ मनाली घूमने जाना है फोन ले लो मेरे पैसे लोड है फोन फोन किसका था वो तो पैसा का लोड है उसी के था वो आपने पंद्रह सौ हाँ, में इसको देकर फोन ले लिया और बाद में दस मिनट बाद गया बंदे बोला के लाया और बोला कि मेरा फोन दे दो मैं बोला अपना फोन ले लो पैसा मेरा जो है दे दो हाँ। और पैसा भी नहीं दिया फोन ले लिया ऊपर से कोई मिलकर मेरे को मारे हैं मार के हम इधर दो बंदे थे नीचे और पर थे

ਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਰਵੀ ਆ ਜੀ ਮੈਂ ਇੰਦਰਾ ਕਲੋਨੀ ਮਜੀਠਾ ਰੋਡ ਦਾ ਰਹਿਣ ਵਾਲਾ ਮੇਰੀ ਆਈਸਕ੍ਰੀਮ ਦੀ ਫੈਕਟਰੀ ਹੈ ਜੀ ਸਰ ਕੀ ਗੱਲ ਹੋਈ ਰਾਤੀ ਰਾਤੀ ਬੰਦੇ ਪਏ ਆ ਜੀ ਆਣ ਕੇ ਇਹਨਾਂ ਨੂੰ ਭਈਆਂ ਨੂੰ ਮੇਰਿਆਂ ਨੂੰ ਮੈਂ ਬਾਹਰ ਸੀ ਤੇ ਉਹਨਾਂ ਨੇ ਆਣ ਕੇ ਕੁੱਟਮਾਰ ਕੀਤੀ ਆ ਤੇ ਭਈਏ ਦਾ ਮੋਢਾ ਤੋੜਤਾ ਆ ਇਹਨਾਂ ਨੇ ਤੇ ਕੀ ਕੀ ਕਾਰਨ ਸੀ ਇਹਦਾ ਕਾਰਨ ਕੋਈ ਫੋਨ ਫੋਨ ਦਾ ਚੱਕਰ ਸੀ ਜੀ ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ 1500 ਰੁਪਏ ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ 10-15 ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ ਭਈਏ ਨੇ ਫੋਨ ਦੇ ਦਿੱਤਾ ਕਹਿੰਦਾ ਜੀ ਮੇਰੇ 1500 ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ ਤੇ ਜਦੋਂ ਇਹਨੇ ਫੋਨ ਦੇ ਦਿੱਤਾ ਨੇ 1500 ਮੰਗੇ ਆ ਉਹਨਾਂ ਨੇ ਇਹਨੂੰ ਘੁਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ ਮੇਰੇ ਕੋਲ ਪਈ ਹੋਈ ਆ ਮਾਰ ਮਾਰ ਫੱਟੀਆਂ ਦਾ ਮੁੱਢਾ ਤੋੜਤਾ ਉਹਨਾਂ ਨੇ ਪੱਲੇ 15 16 ਬੰਦੇ ਸੀ ਜੀ ਹੂੰ ਕੋਈ ਪੁਰਾਣੀ ਰੰਜਿਸ਼ ਨਹੀਂ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ ਉਹ ਬੰਦੇ ਇੱਥੇ ਸਮਾਨ ਸਹੂਣੀ ਵੀ ਵੇਚਦੇ ਆ ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ ਦੋ ਤਿੰਨ ਦਿਨ ਪਹਿਲੋ ਵੀ ਉਹਨਾਂ ਨੇ ਟਾਟਾ ਟਾਟਾਂ ਚਲਾਈਆਂ ਆ ਜੀ ਰਿਕਾਰਡ ਕੀ ਬੰਦਿਆਂ ਦਾ ਬਹੁਤ ਜੀ ਉਹ ਜੇਲੋ ਜੁਲੋ ਵੀ ਆਏ ਆ ਬੰਦੇ ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦਿਆ ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਈਗਾ ਜੀ ਜਿੱਥੇ ਕਹੋਗੇ ਹਾਂ ਜੀ ਮੇਰੇ ਫੈਕਟਰੀ ਦੇ ਅੰਦਰ ਕੁੱਟਮਾਰ ਕੀਤੀ ਆ ਜੀ ਉਹਨਾਂ ਨੇ ਕੋਈ ਹੋਰ ਕੁਝ ਨੁਕਸਾਨ ਹੋਇਆ ਨਹੀਂ ਬੰਦੇ ਦਾ ਹੀ ਨੁਕਸਾਨ ਆ ਜੀ ਕੁਝ ਪੈਸੇ 2-3 ਹਜ਼ਾਰ ਰੁਪਈਆ ਹੀ ਉਹਦਾ ਨੁਕਸਾਨ ਆ ਬਾਕੀ ਕੋਈ ਨਹੀਂ ਤੇ ਬੰਦੇ ਕਿੰਨੇ ਸੀ ਤੁਹਾਡੇ ਹੂੰ ਉਹ ਭਰਾ ਸੀ ਹਾਂਜੀ ਪੁਲਿਸ ਕੰਪਲੇਂਟ ਕਰ ਆਇਆ ਜੀ ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ ਰਾਤੀ ਕੰਪਲੇਂਟ ਕਰਕੇ ਆਇਆ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਾਲੇ ਦੇਖਿਆ ਜਾਦਾ ਕਿ ਸੀਸੀਟੀਵੀ ਦੇ ਵਿੱਚ ਇੱਕ ਲੜਾ ਲੜਕਾ ਖੁੱਟ ਰਿਹਾ ਸੀ ਉਹ ਕਹਿ ਰਿਹਾ ਸੀ ਹਾਂਜੀ ਉਹਦੇ ਵਿੱਚ ਉਹਨਾਂ ਨੇ ਜਿਹੜੇ ਮੁੰਡੇ ਨੇ ਫੋਨ ਵੇਚਿਆ ਸੀ ਜਿਹੜੇ ਮੁੰਡੇ ਨੇ ਫੋਨ ਵੇਚਿਆ ਭਈਏ ਨੂੰ ਉਹਨੂੰ ਉਹਨਾਂ ਨੇ ਕੁੱਟਿਆ ਬਹੁਤ ਜ਼ਿਆਦਾ ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਏਗਾ ਬਹੁਤ ਕੁੱਟਿਆ ਆ ਦੂਜੇ ਮੁੰਡੇ ਨੂੰ ਜਿਹੜਾ ਕੁੱਟਣ ਦੇ ਉਹ ਦੂਜੇ ਮੁੰਡੇ ਨੂੰ ਕਹਿੰਦਾ ਮੇਰੀ ਵੀਡੀਓ ਬਣਾਏ ਇਹਦੀ ਕੁੱਟ ਦੇ ਦੀ ਉਹ ਤੁਹਾਨੂੰ ਸਾਫ ਵੀਡੀਓ ਦੇ ਵਿੱਚ ਨਜ਼ਰ ਆਏਗਾ ਕਿਦਾਂ ਕੁੱਟ ਰਿਹਾ ਉਹਨੂੰ ਜੀ ਉਸ ਤੋਂ ਬਾਅਦ ਇਹਨਾਂ ਨੇ ਭਈਏ ਨੂੰ ਕੁੱਟਿਆ ਜੀ ਨਹੀਂ ਲੱਗਦਾ ਕਿ ਉਹਨਾਂ ਨੂੰ ਪ੍ਰੋਫੈਸ਼ਨਲ ਕੋਈ ਫੋਕ ਨਹੀਂ ਹੈਗਾ ਜੀ ਭਾਜੀ ਬਿਲਕੁਲ ਨਹੀਂ ਹੈਗਾ ਜੀ ਬਹੁਤ ਜ਼ਿਆਦਾ ਬੇੜਾ ਹਾਲ ਹੈ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ 'ਚ ਸਮਾਨ ਸ਼ਰੇਆਮ ਵਿਕੰਧਿਆ ਇੱਥੇ ਲੋਕਾਂ ਦੇ ਨਿਆਣੇ ਨਿਗੇ ਨਿਗੇ ਬਰਬਾਦ ਹੋ ਚੁੱਕੇ ਨੇ ਪਰਮਾਤਮਾ ਸਰਕਾਰ ਨੂੰ ਇਹੋ ਹੀ ਆ ਅਪੀਲ ਇਹਨਾਂ ਨੂੰ ਛੇਤੀ ਤੋਂ ਛੇਤੀ ਨਾਤਪਾਓ ਨਹੀਂ ਤਾਂ ਉਹਨਾਂ ਵਾਲੀਆਂ ਪੀੜੀਆਂ ਨਸਲਾਂ ਖਰਾਬ ਹੋ ਜਾਣੀਆਂ ਸਾਰੀਆਂ ਕਿਹਦੇ ਮੁੰਡੇ ਅੰਦਰ 15 16 ਮੁੰਡੇ ਸੀ ਜੀ ਅੰਦਰ 15 16 ਮੁੰਡੇ ਸੀ ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਇੰਦਰਾ ਕਲੋਨੀ ਚ ਨਸ਼ੇ ਤੇ ਲੱਤ ਪਾਈ ਜਾਵੇ ਕਿਹਦੇ ਆਉਣ ਵਾਲਾ ਸਮਾਂ ਬਹੁਤ ਮਾੜਾ ਜੀ ਜਿਹੜੇ ਬੰਦੇ ਤੇ ਹਮਲਾ ਕੀਤਾ ਉਹ ਕੀ ਕੰਮ ਕਰਦਾ ਸੀ ਮੇਰੇ ਕੋਲ ਆਈਸਕ੍ਰੀਮ ਦੀ ਰੇੜੀ ਲਾਉਂਦਾ ਜੀ ਪੁਲਸੀਆਂ ਵੇਚਦਾ ਹਾਂ ਇਹਦੇ ਪੁਲਸ ਨੂੰ ਜਾਣਕਾਰੀ ਦਿੱਤੀ ਤੁਸ ਨੂੰ ਉਸ ਨੂੰ ਜਾਣਕਾਰੀ ਦਿੱਤੀ ਜੀ ਰਾਤੀ ਪਰ ਪੁਲਸ ਨੇ ਕੋਈ ਹਾਲੇ ਫਿਲਹਾਲ ਕਾਰਵਾਈ ਹਾਲੇ ਤੱਕ ਤੇ ਕੋਈ ਕੀਤੀ ਨਹੀਂ ਹੈ ਜੀ ਕਿਸ ਤਰ੍ਹਾਂ ਦੀ ਕਾਰਵਾਈ ਦੀ ਸਮਝ ਦੇ ਕਾਰਵਾਈ ਜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਪੇ ਆਫ ਕਰਨਾ ਚਾਹੀਦਾ ਹੈ ਜੀ ਜੋ ਉਹਨਾਂ ਨੇ ਕੀਤਾ ਇਹ ਗੱਲ ਨਹੀਂ ਜੀ ਬਿਲਕੁਲ ਖਤਮ ਜੀ ਕੁਝ ਨਹੀਂ ਹੈਗਾ ਜੀ ਇਹ ਸਿਰਫ ਦਿਖਾਵੇ ਹੈਗੇ ਆ ਸਰਕਾਰਾਂ ਦੇ ਉਹ ਕਰਤਾ ਜੀ ਉਹ ਕਰਤਾ ਕੁਝ ਨਹੀਂ ਹੈ ਜਿੱਥੇ ਸ਼ਰੇਆਮ ਵਿਕਦਾ ਆਣਗੇ ਮੱਲੇ ਨੂੰ ਪੁੱਛੋ ਤੁਹਾਨੂੰ ਕੱਲਾ ਕੱਲਾ ਕਰ ਦੱਸਾਂਗੇ ਕਿੱਥੇ ਕਿੱਥੇ ਸਮਾਨ ਵਿਕਦਾ ਜੀ ਠੀਕ ਹੈ ਇਹਨੇ ਪੱਤੇ ਦਰਦੇ ਤੋੜ ਰਿਹਾ ਉਹ ਉਸ ਬੰਦੇ ਦੇ ਉੱਤੇ ਮੇਰੇ ਉਹ ਉਹ ਬੰਦਾ ਉਹਦੇ ਉਹਦੇ ਭਰਾ ਹੈਗੇ ਬੰਦੇ ਦੇ ਉਸ ਬੰਦੇ ਦੇ ਭਰਾ ਆ ਉਹ ਬੰਦਾ ਵੀਡੀਓ ਦੇ ਵਿੱਚ ਨਹੀਂ ਹੈਗਾ ਪਰ ਉਹਦੇ ਭਰਾ ਹੈਗੇ ਉਹ ਬੰਦਾ ਨਹੀਂ ਹੈਗਾ ਵੀਡੀਓ ਦੇ ਵਿੱਚ। ਠੀਕ। ਰਧਿਕ ਕਮਲੇਟ ਆਏ ਸੀਗੇ ਰੋहतक ਮਾਰ ਵੱਲੋਂ। ਇੱਕ ਕੋਈ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ ਤੇ ਤਸਕ ਕਰਕੇ ਤਸਦੀਕ ਕਰਕੇ ਜਿਹੜੀ ਵੀ ਬੰਦੇ ਕਾਰਵਾਈ ਅਮਲ ਚ ਲੈਂਦੀ ਜਾਊਗੀ। ਡਾਟ ਕੱਟ ਕੇ ਦੇ ਦਿੱਤਾ ਜਰਾ ਦਾ। ਹਾਂਜੀ। ਕੋਈ ਸੀਸੀਟੀਵੀ ਆਈ ਆਪਰੇ ਕੋਈ? ਨਹੀਂ ਉਹ ਜਾਂਚ ਕਰ ਰਹੇ ਆ ਜੀ। ਹਾਂ ਉਹਦੀ ਜਾਂਚ ਕਰ ਰਹੇ ਆ ਸਰ। ਕੀ ਕਾਰਵਾਈ ਕੀਤੀ ਜਾਏਗੀ? ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਸਦੀਕ ਦੇ ਵਿੱਚ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।